ਬਲਾਕ ਸੰਮਤੀ ਚੁਨਾਵ ਨੂੰ ਲੈ ਕੇ ਫਿਰੋਜ਼ਪੁਰ ਪਿੰਡ ਖਾਈ ਵਿੱਚੋਂ ਬਲਾਕ ਸੰਮਤੀ ਜੋਰਾਂ ਸ਼ੋਰਾਂ ਤੇ ਆਮ ਆਦਮੀ ਪਾਰਟੀ ਦੇ ਸੁਖਚੈਨ ਸਿੰਘ ਵੱਲੋਂ ਬੋਲੋ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਜੋਰਾਂ ਸ਼ੋਰਾਂ ਤੇ। ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਫੌਜੀ ਸ਼ਬੇਗ ਸਿੰਘ, ਆਮ ਆਦਮੀ ਪਾਰਟੀ ਮੁਲਾਜ਼ਮ ਵਿੰਗ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਹੈ। ਮੈਂ ਅਸੀਂ ਇੱਕ ਪ੍ਰਣ ਕਰਕੇ ਚੱਲੇ ਆ। ਹੁਣ ਇਹ ਵੱਡਾ ਮਾਂਜਾ ਫੜਿਆ ਜਿਹੜਾ ਪਹਿਲਾਂ ਛੱਟੀਆਂ ਦਾ ਹੁੰਦਾ ਸੀ, ਉਸ ਮਾਂਜੇ ਨਾਲ ਜਿੰਨਾ ਵੀ ਗੰਦ ਪਿੱਲ ਜਿਹੜਾ ਸੱਤਰ ਸਾਲ ਦਾ ਅਸੀਂ ਵੂੰਝ ਕੇ ਪਾਸੇ ਕਰ ਦੇਣਾ ਹੈ, ਔਰ ਕਿਸੇ ਦੀ ਹਿੰਮਤ ਨਾ ਪਵੇ ਸਾਡੇ ਨਾਲ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨ ਵਾਸਤੇ। ਐਤਕਾਂ ਅਸੀਂ ਪੂਰੀ ਸਫਾਈ ਕਰਕੇ ਤੇ ਪਾਰਟੀ ਨੂੰ ਬਿਲਕੁਲ ਕਾਮਯਾਬ ਕਰਕੇ ਤੇ ਭਗਵੰਤ ਸਿੰਘ ਮਾਨ ਨੂੰ ਅਸੀਂ ਪੱਚੀ ਸਾਲ ਮੁੱਖ ਮੰਤਰੀ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਜੀ, ਆਪਾਂ ਇਲੈਕਸ਼ਨ ਲੜ ਰਹੇ, ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਬਸ ਕਹਿਣਾ ਕੀ ਹੈ ਜੀ, ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ। ਬੜੀ ਵਧੀਆ।
ਤੁਹਾਡੇ ਕੋਲ ਕਿੰਨੇ ਪਿੰਡ ਨੇ ਸ਼ਹਿਰ ਇੱਥੇ?
ਮੇਰੇ ਕੋਲ ਲਗਭਗ ਗਿਆਰਾਂ ਪਿੰਡ ਹੈ ਜੀ। ਮੈਂ ਬਲਾਕ ਸੰਮਤੀ ਜ਼ੋਨ ਖਾਈ ਤੋਂ ਲੜ ਰਿਹਾ ਜੀ।
ਠੀਕ ਹੈ ਜੀ।